ਸੁੱਕਾ ਪੱਤਾ ਕਦੇ ਹਰਾ ਹੋਣਾ ਨਹੀਂ, ਹਰਾ ਪੱਤਾ ਵੀ ਇੱਕ ਦਿਨ ਸੁੱਕ ਜਾਣਾ ਏ। ਜੋ ਚਲੇ ਗਏ ਉਹ ਮੁੜ ਕੇ ਆਉਂਦੇ ਨਹੀਂ, ਬੰਦਿਆਂ ਤੂੰ ਵੀ ਇੱਕ ਦਿਨ ਚਲ ਜਾਣਾ ਏ। ਚਾਰ ਦਿਨ ਦੀ ਜ਼ਿੰਦਗੀ ਫਿਰ ਭਾਂਡਾ ਟੁੱਟ ਜਾਣਾ, ਅੱਜ ਮਿੱਟੀ ਦੇ ਉੱਤੇ ਤੂੰ, ਕੱਲ੍ਹ ਮਿੱਟੀ ਦੇ ਹੇਠਾਂ। ਮਾਨ ਨਾ ਕਰ ਬੰਦਿਆ, ਇਹ ਭਾਂਡਾ ਕੱਚੀ ਮਿੱਟੀ ਦਾ, ਇੱਕ ਦਿਨ ਟੁੱਟ ਕੇ ਮਿੱਟੀ ਬਣ ਜਾਣਾ ਏ, ਇੱਕ ਦਿਨ ਟੁੱਟ ਕੇ ਮਿੱਟੀ ਬਣ ਜਾਣਾ ਏ। ਤੇ ਮਾਂ ਦਾ ਪਿਆਰ ਸਮੁੰਦਰੋਂ ਡੂੰਘਾ, ਅੰਤ ਕਿਸੇ ਨਾ ਪਾਇਆ। ਮਾਂ ਦੇ ਪੈਰਾਂ ਥੱਲੇ ਜੰਨਤ, ਪਾਕ ਨਬੀ ਫਰਮਾਇਆ। ਤੇ ਮਾਵਾਂ ਦੇ ਦਿਲ ਨਰਮ ਗੁਲਾਬੋਂ, ਨਾ ਕਰਨ ਕਬੂਲ ਜੁਦਾਈ। ਉਹ ਕਰ ਦੇਵਨ ਕੁਰਬਾਨ ਖਜ਼ਾਨੇ, ਤੇ ਕਰ ਲੈਣ ਕਬੂਲ ਗਦਾਈ। ਪੁੱਤਰਾਂ ਤੇ ਹਰ ਐਬ ਛੁਪਾਵਣ, ਨਾ ਕਦੀ ਵੀ ਸੁਣਨ ਬੁਰਾਈ। ਆਜਮ ਉਹ ਕਾਮਯਾਬ ਨਹੀਂ ਹੁੰਦਾ, ਜਿੰਨੇ ਮਾਂ ਦੀ ਕਦਰ ਨਾ ਪਾਈ, ਉਹ ਜਿੰਨੇ ਮਾਂ ਦੀ ਕਦਰ ਨਾ ਪਾਈ। ਨੀਚ ਲੋਕ ਹਮੇਸ਼ਾ ਨੀਚ ਹੁੰਦੇ, ਗੱਲਬਾਤ ਬਦਲ ਨਹੀਂ ਸਕਦੀ। ਨਵੇਂ ਕੱਪੜੇ ਪਾ ਕੇ ਨੀਚਾਂ ਦੀ ਔਕਾਤ ਬਦਲ ਨਹੀਂ ਸਕਦੀ। ਬੇਲੀ ਠੱਗੀਆਂ ਕਰਨ ਤੇ ਦੁੱਖ ਲੱਗਦਾ ਹੈ, ਉਹ ਬੁੱਲ੍ਹਿਆ ਕਾਇਨਾਤ ਬਦਲ ਨਹੀਂ ਸਕਦੀ। ਭਾਵੇਂ ਪੱਟਾ ਸੋਨੇ ਦਾ ਕੁੱਤੇ ਦੇ ਗਲ ਪਾ ਲਓ, ਉਹਦੀ ਜ਼ਾਤ ਬਦਲ ਨਹੀਂ ਸਕਦੀ। ਹਾਏ, ਉਹਦੀ ਜ਼ਾਤ ਬਦਲ ਨਹੀਂ ਸਕਦੀ। ਤੇ ਹਜ਼ਰਤ ਮੀਆਂ ਸਾਹਿਬ ਅੱਜ ਕੱਲ੍ਹ ਦੀ ਯਾਰੀ ਉੱਪਰ ਫਰਮਾਉਂਦੇ ਨੇ ਕਿ ਸਾਰੇ ਯਾਰ ਨਹੀਂ ਮੁਖਲਸ ਹੁੰਦੇ, ਕੁਝ ਹੁੰਦੇ ਨੇ ਨਮਕ ਹਰਾਮੀ। ਕੰਡ ਦੇ ਪਿੱਛੇ ਬੁਰਾਈਆਂ ਕਰਦੇ ਤੇ ਮੂੰਹ ਤੇ ਕਰਦੇ ਸਲਾਮੀ। ਤੇ ਜਿਹੜਾ ਚੱਲਦਾ ਚਾਲ ਮੁਨਾਫਕ ਦੀ, ਦੱਸੋ ਉਹ ਇਨਸਾਨ ਹੈ ਕਿਹੜਾ, ਜਿਹੜਾ ਤੇਰੇ ਮੂੰਹ ਤੇ ਬਣ ਜਾਏ ਤੇਰਾ ਤੇ ਮੇਰੇ ਮੂੰਹ ਤੇ ਮੇਰਾ। ਮੇਰੇ ਮੂੰਹ ਤੇ ਮਿੱਠਾ ਬਣ ਬਣ ਕੇ ਦੱਸੇ ਐਬ ਲੋਕਾਂ ਨੂੰ ਜਿਹੜਾ, ਸੱਚ ਬੋਲਣ ਵਾਲੇ ਦਾ ਦੁਨੀਆ ਤੇ ਉਹ ਯਾਰੋ ਡੁੱਬ ਜਾਂਦਾ ਏ ਬੇੜਾ, ਉਹ ਡੁੱਬ ਜਾਂਦਾ ਏ ਬੇੜਾ।
ਅਸੀਂ ਵਾਰੋ ਵਾਰੀ ਡੁੱਬਦੇ ਗਏ, ਸਾਡੀ ਮਦਦ ਦੇ ਲਈ ਕੋਈ ਨਹੀਂ ਆਇਆ। ਕਿਸੇ ਰੋਣਾ ਸਾਡਾ ਸੁਣਿਆ ਨਹੀਂ ਤੇ ਨਾ ਸਾਨੂੰ ਕਿਸੇ ਵੀ ਆਨ ਬਚਾਇਆ। ਅਸੀਂ ਰੋਂਦੇ ਰਹੇ, ਤੁਸੀਂ ਤੱਕਦੇ ਰਹੇ, ਖੜੇ ਪੱਥਰਾਂ ਉੱਤੇ ਤੁਸੀਂ ਹੱਸਦੇ ਰਹੇ। ਸਾਡੀ ਬਦਬਖਤੀ ਦੀ ਹੱਦ ਹੋ ਗਈ, ਕੋਈ ਹੱਥ ਫੜਾਵਣ ਨਹੀਂ ਆਇਆ, ਹਾਏ ਕੋਈ ਹੱਥ ਫੜਾਵਣ ਨਹੀਂ ਆਇਆ। ਤੇ ਮਿੱਠਾ ਮੇਵਾ ਬੇਰੀ ਦੇਵੇ, ਫਿਰ ਵੀ ਵੱਟੇ ਖਾਵੇ। ਸਬਰ ਬੇਰੀ ਦਾ ਵੇਖ ਮੁਹੰਮਦ, ਹਾਏ ਨੇਕੀਆਂ ਕਰਦੀ ਜਾਵੇ। ਤੇ ਕਮਜ਼ਰਫ ਲੋਕਾਂ ਬਾਰੇ ਸ਼ਾਇਰ ਕਹਿੰਦਾ ਹੈ ਕਿ ਡਾਢੀ ਗਲਤੀ ਹੋਈ ਏ ਕਮਜ਼ਰਫਾਂ ਤੇ, ਕੁਝ ਢੇਰ ਹਯਾ ਕਰ ਬੈਠਾ। ਔਕਾਤ ਤੋਂ ਵੱਧ ਬੇਕਦਰਾਂ ਨੂੰ ਮੈਂ ਇੱਜ਼ਤ ਅਤਾ ਕਰ ਬੈਠਾ। ਹਮਦਰਦ ਸਮਝ ਕੇ ਮੈਂ ਦਿਲ ਦੀਆਂ ਦਸੀਆਂ, ਦਰਅਸਲ ਖਤਾ ਕਰ ਬੈਠਾ। ਉਹ ਜਿਹਦੀ ਨਸਲ 'ਚ ਯਾਰ ਵਫਾ ਕੋਈ ਨਹੀਂ, ਉਹਨਾਂ ਨਾਲ ਵਫਾ ਕਰ ਬੈਠਾ, ਹਾਏ ਉਹਨਾਂ ਨਾਲ ਵਫਾ ਕਰ ਬੈਠਾ। ਤੇ ਰੰਗ ਲੱਗਦਾ ਸਬਰਾਂ ਨੂੰ, ਜੋ ਨਸਲੀ ਖੂਨ ਹੋਵੇ, ਨਹੀਂ ਭੁੱਲਦੇ ਕਬਰਾਂ ਨੂੰ। ਤੇ ਮਾਂ ਦੀ ਹਸਤੀ ਜਿਸ ਘਰ ਹੋਵੇ, ਉੱਥੇ ਰਹਿਮਤ ਮੀਂਹ ਬਰਸਾਵੇ। ਮਾਂ ਦੇ ਪੈਰਾਂ ਥੱਲੇ ਜੰਨਤ, ਪਾਕ ਨਬੀ ਫਰਮਾਵੇ। ਤੇ ਇੱਕੋ ਦੁਆ ਮੇਰੀ ਆ ਮੌਲਾ, ਨਾ ਮਰਨ ਕਿਸੇ ਦੀਆਂ ਮਾਵਾਂ। ਉਹ ਮਾਂ ਦੇ ਪੈਰਾਂ ਥੱਲੇ ਜੰਨਤ, ਤੇ ਮਾਵਾਂ ਠੰਡੀਆਂ ਛਾਵਾਂ। ਤੇ ਮਾਂ ਦਾ ਪਿਆਰ ਸਮੁੰਦਰੋਂ ਡੂੰਘਾ, ਅੰਤ ਕਿਸੇ ਨਾ ਪਾਇਆ। ਮਾਂ ਦੇ ਪੈਰਾਂ ਥੱਲੇ ਜੰਨਤ, ਪਾਕ ਨਬੀ ਫਰਮਾਇਆ, ਹਾਏ ਪਾਕ ਨਬੀ ਫਰਮਾਇਆ। ਉਮੀਦ ਕਰਦਾ ਦੋਸਤੋ, ਇਹ ਅਲਫਾਜ਼ ਸੁਣ ਕੇ ਤੁਹਾਡੀ ਰੂਹ ਨੂੰ ਬਹੁਤ ਸਕੂਨ ਮਿਲਿਆ ਹੋਵੇਗਾ। ਇਸੇ ਤਰ੍ਹਾਂ ਦੀ ਵੀਡੀਓ ਦੇਖਦੇ ਰਹਿਣ ਲਈ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੋ। ਫੇਰ ਮਿਲਾਂਗੇ, ਤਦ ਤੱਕ ਲਈ ਰੱਬ ਰਾਖਾ।